ਲੈ ਜੰਨੀ ਹੈਗੀ ਅੰਦਰ, ਪਹਿਲਾਂ ਇੱਥੇ ਬਹਿ ਕੇ। ਲੰਡਾ ਕਦੋਂ ਆ ਗਿਆ?
ਹੈਗੀਆਂ ਘਰੀਆਂ, ਮੈਨੂੰ ਤਾਂ ਐ ਸੀਗੀ ਨਾ ਕਿਤੇ ਗਈ ਹੋਊਗੀ।
ਵੇ ਡਿੱਗਣਾ ਪਈ ਇੱਟਾਂ ਉੱਤੋਂ ਤੇ ਲੰਡਿਆ।
ਹੁਣ ਡਿੱਗ ਪਿਆ ਹੈ।
ਜਾ ਇੱਧਰ ਇੱਟਾਂ ਉੱਤੋਂ ਤੇ ਆਉਣਾ, ਗਿੱਟੇ ਬਣਾਉਂਦਾ।
ਉਹ ਮਹਾਂ ਚੱਲ ਸਿੱਧੇ ਜੇ ਹੋ ਜੀਏ,
ਸੁੱਕਾ ਸੁੱਕਾ ਖਾਲੀ ਕੋਈ ਤੁਰਿਆ ਆਉਣਾ, ਕੋਈ ਲੈ ਆਉਂਦਾ ਹੱਥ ਲਮਕਾਉਂਦਾ ਆਉਣਾ ਖਾਲੀ ਬਾਹਰੋਂ।
ਧੁੱਪ ਲੱਗਦੀ ਸੀ।
ਉਹ ਮੈਂ ਮਰ ਜਾ, ਹੁਣ ਤਾਂ ਮਾਡਲ ਹੋ ਗਿਆ ਜੇਠ ਫਿਰ।
ਹੋਰ ਬਾਹਰ ਰਹਿੰਦੇ ਆ।
ਵਧੀਆ ਵਧੀਆ ਕਹਿ ਲਿਆ। ਤੂੰ ਕਿੱਧਰ ਜਾਨਾ ਟਾਪ ਗੇਅਰ ਪਾਈ ਹੈ?
ਓਏ ਟਾਪ ਗੇਅਰ ਕਿੱਥੇ ਪਾਇਆ, ਗੇਅਰ ਤਾਂ ਛੋਟੇ ਹੀ ਲਾਇਆ ਹੋਇਆ।
ਛੋਟਾ ਕਿਉਂ ਖਾਦਾ ਨੀ ਨੀ ਪ੍ਰੀਤ? ਬੂ ਮੈਂ ਮਰ ਜਾ, ਫੋਨ 'ਚ ਖੁੱਬੀ ਪਈ ਐ।
ਜਾਣ ਦੀ ਤਿਆਰੀ ਕਰੀ ਜਾਂਦੀ ਸੀਗੀ।
ਦੇਖ ਲੈ, ਤੇ ਭਰੀ ਬੈਠੀ ਬੈਗ ਕੱਪੜਿਆਂ ਦਾ, ਕਿਤੇ ਊਂ ਤਾਂ ਨੀ ਰੁੱਸ ਕੇ ਜਾਂਦੀ ਮੇਰੇ ਜੇਠ ਨਾਲ। ਤੇਹਾਂ ਲਾ ਕੇ ਨਾ ਫੇਰ ਹੀ ਲੈ ਜੰਨੀ ਹੈਗੀ ਅੰਦਰ, ਪਹਿਲਾਂ ਇੱਥੇ ਬਹਿ ਕੇ ਤੇਹਾਂ ਹੀ ਲਾ ਲੈਣੀ ਆ। ਲੈ ਆ ਲੰਡਾ ਕਦੋਂ ਆ ਗਿਆ? ਇਹ ਤਾਂ ਬਾਹਰ ਗਿਆ ਹੋਇਆ ਸੀ। ਉਹ ਮਰ ਜਾਣਾ, ਮੀਂਹ ਨਾ ਕਣੀ ਛਾਤਰੀ ਲਈ ਫਿਰਦਾ ਆਉਂਦਾ ਗਾ ਇੱਧਰ ਨੂੰ ਹੀ। ਸੁੱਕਾ ਸੁੱਕਾ ਮਰ ਜਾਣੇ ਨੂੰ ਆਏ ਨੀ ਵੀ ਕੁਛ ਲੈ ਆਵਾਂ ਮੈਂ। ਲੈ ਚੱਲ ਕੱਪੜੇ ਲਾ ਹੀ ਲਵਾਂ ਮੈਂ।
ਲੈ ਤੇ ਕੱਪੜੇ ਲਾਈ ਜਾਂਦੀ ਐ। ਹੈਗੀਆਂ ਘਰੀਆਂ, ਮੈਨੂੰ ਤਾਂ ਐ ਸੀਗੀ ਨਾ ਕਿਤੇ ਗਈ ਹੋਊਗੀ।
ਵੇ ਡਿੱਗਣਾ ਪਈ ਇੱਟਾਂ ਉੱਤੋਂ ਤੇ ਲੰਡਿਆ।
ਹੁਣ ਡਿੱਗ ਪਿਆ ਹੈ। ਉਹ ਕਿਵੇਂ ਆ?
ਵੇ ਗੇਟ ਵਿੱਚ ਤੀ ਆ ਜਾ ਇੱਧਰ, ਇੱਟਾਂ ਉੱਤੋਂ ਤੇ ਆਉਣਾ, ਗਿੱਟੇ ਬਣਾਉਂਦਾ।
ਉਹ ਮਹਾਂ ਚੱਲ ਸਿੱਧੇ ਜੇ ਹੋ ਜੀਏ।
ਨਾ ਵੇ ਹਾਂ, ਸੁੱਕਾ ਸੁੱਕਾ ਖਾਲੀ ਕੋਈ ਤੁਰਿਆ ਆਉਣਾ, ਕੋਈ ਲੈ ਆਉਂਦਾ ਹੱਥ ਲਮਕਾਉਂਦਾ ਆਉਣਾ, ਖਾਲੀ ਬਾਹਰੋਂ ਆਇਆ।
ਨਾ ਹੋਰ ਗੁਲਾਬੋ ਤੇਰੇ ਵਾਸਤੇ ਮੈਂ ਰੇਲ ਗੱਡੀ ਲਿਆਉਂਦਾ ਜੇਬ ਚ ਪਾ ਕੇ ਹੈਂ।
ਵੇ ਰੇਲ ਗੱਡੀ ਤਾਂ ਨਹੀਂ ਨਾ ਤੂੰ ਘਰੇ।
ਤੂੰ ਹੈਂ ਦੱਸ ਮੈਨੂੰ।
ਅੱਛਾ ਹੁਣ ਤਾਂ ਨਵੀਂ ਭਰਜਾਈ ਦੇਖ ਕੇ ਨਾ ਹੀ ਭੁੱਲ ਗਿਆ। ਵੇ ਤੇਰੀ ਭਰਜਾਈ ਦਾ ਗੁਲਾਬੋ ਆ ਨਾ, ਮੇਰਾ ਤਾਂ ਮਿੱਠੋ ਹੀ ਐ।
ਆਹ ਐਵੇਂ ਲੱਗਦਾ ਮੈਨੂੰ, ਕਾਹਨੂੰ ਨਹੀਂ ਪਤਾ।
ਨਾ ਤੂੰ ਮੀਂਹ ਨਾ ਕਣੀ ਤੇ ਤੂੰ ਛਤਰੀ ਕਿਵੇਂ ਲਈ ਫਿਰਦਾ?
ਹਾਂ ਧੁੱਪ ਲੱਗਦੀ ਸੀ।
ਤੂੰ ਮੈਂ ਮਰ ਜਾ, ਹੁਣ ਤਾਂ ਮਾਡਲ ਹੋ ਗਿਆ ਜੇਠ ਫਿਰ।
ਹੋਰ ਬਾਹਰ ਰਹਿੰਦੇ ਆ।
ਚੱਲ ਵਧੀਆ, ਹੋਰ ਵਧੀਆ, ਸਭ ਠੀਕ ਨੇ।
ਜਵਾਕ ਜੱਲੇ ਠੀਕ ਹੈ?
ਤੂੰ ਆਪਦਾ ਦੱਸ।
ਕਿਵੇਂ ਤੁਰਦੀ ਫਿਰਦੀ ਆ? ਵਧੀਆ? ਦਵਾਈ ਬੂਟੀ ਤਾਂ ਨਹੀਂ ਚੱਲੀ ਕੋਈ?
ਵਧੀਆ। ਵੇ ਦਵਾਈ ਚੱਲੇ ਮੇਰੇ ਦੁਸ਼ਮਣਾਂ ਦੀ, ਮੇਰੀ ਦਵਾਈ ਕਾਹਦੇ ਵਾਸਤੇ ਚੱਲੇ? ਲੈ ਦੇਖ ਲੈ,
ਊਂ ਗੱਲ ਕਰਦਾ ਫਿਰ ਘਾਬਰਦੀ ਕਾ ਤੂੰ ਆ?
ਦਵਾਈ ਬੂਟੀ ਤੇਰੇ ਵਰਗੇ ਛੜਿਆਂ ਦੀ ਚੱਲਦੀ ਆ ਦਵਾਈਆਂ, ਸਾਡੇ ਵਰਗੇ ਵਿਆਹਿਆਂ ਬਰੇ ਦੀ ਦਵਾਈਆਂ ਨਹੀਂ ਚੱਲਦੀਆਂ ਹੁੰਦੀਆਂ।
ਮੇਰੀ ਇੱਕੋ ਹੀ ਦਵਾਈ ਆ ਬਸ, ਧੁਰ ਤੋਂ ਇੱਕ ਦਵਾਈ ਆ ਤੇ ਸਿਵਿਆਂ ਤੱਕ ਇੱਕ ਹੀ ਜਾਊ।
ਉਹ ਤਾਂ ਪਤਾ ਹੀ ਐ, ਭੁੱਕੀ ਤੇ ਚਮਚਾ ਖਾਦੇ ਬਿਨਾਂ ਤਾਂ ਹਿੱਲੇ ਹੀ ਨਹੀਂ ਜਾਂਦਾ।
ਨਾ ਨਾ ਉਹ ਨਹੀਂ, ਉਹ ਵੀ ਛੱਡਤੀ, ਗੋਲੀ ਜੀ ਵਟਣਾ।
ਹੋਰ ਹਾਏ ਫੇ ਮਰਨਿਆ, ਹੁਣ ਫੀਮ ਵੀ ਲੱਗ ਗਿਆ ਖਾਣ।
ਹੋਰ ਫਿਰ ਠੇਕੇਦਾਰ ਬਣ ਗਏ ਵੱਡੇ।
ਵੇ ਜਿੱਦੇ ਫੜਿਆ ਗਿਆ ਨਾ, ਨਾਲੇ ਤਾਂ ਤੇਰੇ ਪੁਲਿਸ ਸੰਗ ਦੂ ਪੁੜੇ, ਨਾਲੇ ਸਾਰੀ ਉਮਰ ਨੂੰ ਜੇਲ੍ਹ 'ਚ ਬੈਠਾ ਰਹੇਗਾ।
ਕਿਉਂ? ਕਾਹਦੇ ਨਾਲ ਬਈ, ਕਾਹਦੇ ਨਾਲ
ਹਾਂ, ਫੀਮ ਆ ਚਾਹੇ ਭੁੱਕੀ ਆ, ਨਸ਼ਾ ਹੀ ਨਸ਼ਾ ਇਹ।
ਬਈ? ਆਪਾਂ ਤਾਂ ਖਾਂਦੇ ਆ, ਆਪਾਂ ਕੀ ਵੇਚਦੇ ਆ, ਬਲੈਕ ਕਰਦੇ ਆ?
ਵੇ ਫਿਰ ਜੇ ਅੱਜ ਖਾਨਾ ਕੱਲ ਨੂੰ ਕਿਸੇ ਨੂੰ ਖਵਾਉਣ ਵੀ ਲੱਗ ਜਾਏਗਾ।
ਹੈਂ ਲੈ ਐ ਕਿਵੇਂ ਐ ਵਾਧੂ ਆਏ ਹੈਗੇ, ਪਾਈ ਪਾਈ ਇੱਕ ਇੱਕ ਰੁਪਿਆ ਜੋੜ ਕੇ ਤਾਂ ਮੈਂ ਮਸਾਂ ਐਵੇਂ ਖਜ਼ਾਨਾ ਭਰਿਆ ਹੈਗਾ। ਹੈਂ ਹਾਂ, ਕੰਮ ਕਾਰ ਤਾਂ ਵਧੀਆ, ਰੱਬ ਦੀ ਕਿਰਪਾ ਹੈ ਪੂਰੀ, ਨਜ਼ਾਰੇ ਆ ਜਮਾ।
ਅੱਛਾ ਚੱਲ ਐਂ ਦੱਸ, ਤੇਰਾ ਕੰਮਕਾਰ ਵਧੀਆ ਚੱਲਦਾ? ਚੱਲ ਵਧੀਆ। ਨਾ ਭਾਬੀ ਕੋਲ ਤਾਂ ਤੁਰਿਆ ਆ ਵੀ ਜਾਨਾ ਭਰਜਾਈ ਕੋਲੇ, ਤੇ ਤੂੰ ਬਾਹਰ ਗਿਆ ਹੋਇਆ ਸੀ, ਕੁਛ ਨਾ ਕੁਛ ਤਾਂ ਲੈ ਆਉਂਦਾ।
ਉਹ ਆ ਭੁੱਲ ਗਿਆ।
ਹਾਂ ਹੁਣ ਐਂ ਕਹੇ ਵੀ ਮੇਰੀ ਭੁੱਲਿਆ ਕਾਹਨੂੰ, ਭਾਬੀ ਸਕੀ ਆ ਗਈ ਹੁਣ। ਹੁਣ ਇਹ ਭਰਜਾਈ ਕਿੱਥੋਂ ਦੀਂਦੀ ਆ ਤੈਨੂੰ?
ਉਹ ਨਹੀਂ, ਉਹ ਤਾਂ ਤੂੰ ਛੱਡ ਪਹਿਲਾਂ, ਮੈਂ ਤਾਂ ਤੇਰੇ ਲਵੇ ਕੰਮ ਜਾਇਆ ਸੀ ਇੱਕ।
ਹੁਣ ਤਾਂ ਉਹ ਦੀਂਦੀ ਐ ਸਕੀ। ਮੈਂ ਹੁਣ ਕਾਹਦੇ ਕੰਮ, ਹੁਣ ਤਾਂ ਭਾਬੀ ਘਰੇ ਆ ਤੇਰੀ। ਹੁਣ ਇਹ ਕਾਹਦੇ ਕੰਮ ਪੈ ਗਏ ਮਿੱਠੋ ਥਈ ਤੈਨੂੰ?
ਮੈਨੂੰ ਐਂ ਦੱਸ, ਖੜ ਜਾ ਹੁਣ, ਸੁਣ ਲੈ, ਸਾਹ ਤਾਂ ਲੈ ਲਾ, ਸੱਜਰੇ ਦੀ ਟਾਪ ਗੇਰੀ ਪਾ ਰੱਖਿਆ ਜੀਭ ਦਾ।
ਹਾਂ ਚੱਲ ਦੱਸ ਦੱਸ ਦੱਸ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਹਾਂ ਕੈਲੇ ਨਾਲ ਕੋਈ ਗੱਲਬਾਤ ਇਹਦੀ ਚੰਗੀ ਹੈ ਕਿ ਮਾੜੀ ਹੈ? ਹੈਂ
ਤੇਰੀ ਭਰਜਾਈ ਦੀ
ਹੋਰ ਇਹ ਤਾਂ ਤੱਤੀ ਵਾਲੀ ਹੈਗੀ।
ਬੇ ਪੁੱਛਣਾ, ਉਹ ਆ ਪੜ੍ਹੀ ਲਿਖੀ ਸ਼ਹਿਰ ਦੀ।
ਹੈਂ ਆ
ਹੁਣ ਕੈਲਾ ਹੈਗਾ ਪਿੰਡਾਂ ਵਾਲਾ, ਇੱਕ ਮੋਟੀ ਮੱਤ ਦਾ ਗਾ। ਹੁਣ ਸਾਰਾ ਦਿਨ ਖਾ ਕੇ ਭੁੱਕੀ ਜਦੋਂ ਤੰਗ ਕਰੂਗਾ ਜਨਾਨੀ ਨੂੰ, ਤੇ ਉਹ ਦੱਸ ਕਿਵੇਂ ਉਹਦੇ ਖੜੂਗੀ ਜਾਂ ਉਹਦੇ ਨਾਲ ਸਿੱਧੇ ਮੂੰਹ ਬੋਲੂਗੀ? ਹੈਂ,
ਖਾਸਾ ਲੜਦੇ ਆ।
ਅੱਧੇ ਪਿੰਡ 'ਚ ਆਵਾਜ਼ ਸੁਣਦੀ ਆ ਉਹਨਾਂ ਦੀ।
ਤੁਹਾਡੀ ਭੈਣ ਨੂੰ ਵਧੀਆ ਕੀਤਾ ਮੈਂ ਆ ਗਿਆ ਹਨਾ।
ਤੇ ਉਹਦੀ ਭਰਜਾਈ ਦੀ ਤੂੰ ਆਵਾਜ਼ ਸੁਣਿਆ ਕਰ ਆਥਣੇ, ਉਹ ਤਾਂ ਭੁੱਕੀ ਖਾ ਕੇ ਜਦ ਤੇ ਪੀ ਲੈਂਦਾ ਦਾਰੂ, ਉਹਨੂੰ ਤਾਂ ਨਹੀਂ ਰਹਿੰਦੀ ਸੁਰਤ, ਕੁੱਤੇ ਮੂੰਹ ਚੱਟਦੇ ਆ। ਤੇ ਤੇਰੀ ਭਰਜਾਈ ਫਿਰ ਚੀਕਾਂ ਮਾਰਦੀ ਆਥਣੇ।
ਹੈ ਨੀ ਮਿੱਠੋ, ਖਰ ਮੇਰੇ ਨਾਲ ਤਾਂ ਵਧੀਆ ਜੇ ਬੋਲ ਪਈ ਕੇਰਾਂ ਜੇ ਤਾਂ ਮੈਨੂੰ ਵੀ ਸੂਈ ਕੁੱਤੀ ਮੰਗੂ ਪੈ ਗਈ ਸੀਗੀ, ਤੇ ਉਦੋਂ ਬਾਅਦ ਤਾਂ ਵਧੀਆ ਚਾਹ ਪਾਣੀ ਫੜਾਇਆ, ਲੌਂਗ ਲਾਚੀ ਵਾਲੀ ਬਣਾ ਕੇ ਦਿੱਤੀ ਐ।
ਬੇ ਮਰ ਜਾਣਿਆ, ਮਾੜਾ ਜਿਹਾ ਪਾਸਾ ਵੱਟ ਕੇ ਰੇ, ਸ਼ਹਿਰ ਦੀ ਐ, ਕਿਤੇ ਲਾ ਦੇ ਆਟੇ ਨਾਲ ਪਲੇਥਣ ਤੈਨੂੰ ਵੀ।
ਕਿਉਂ, ਉਹ ਕੀ ਮੂੰਹ ਚ ਪਾਉਂਦੀ ਐ?
ਬੇ ਮੂੰਹ 'ਚ ਕੀ, ਤੈਨੂੰ ਸਾਰੇ ਨੂੰ ਹੜੱਪ ਲੂਗੀ ਉਹ।
ਸੌਂਖਾ
ਹਾਂ, ਜਨਾਨੀ ਕਿੰਨੀ ਤੇਜ਼ ਆ ਗਈ, ਤੈਨੂੰ ਨਹੀਂ ਪਤਾ ਲੱਗਿਆ ਹੈਗਾ ਦੇਖ ਕੇ।
ਤੂੰ ਪਹਿਲਾਂ ਜਾਣਦੀ ਸੀ?
ਲੈ ਹੁਣ ਮੈਂ ਤਾਂ ਜਿੱਦੇ ਦਾ ਵਿਆਹ ਹੈ ਰੋਜ਼ ਜਾਨੀ ਆਉਣੀ ਆ, ਐਂ ਤਾਂ ਹੁਣ ਆਉਣੀ ਜਾਣੀ ਤੁਹਾਡੇ ਘਰੇ ਮੇਰੀ ਪਹਿਲੇ ਦਿਨੋਂ ਹੀ ਆ। ਗੱਲ ਕਰ ਹੁਣ ਮੈਂ ਥੋੜਾ ਜਿਹਾ ਘੱਟ ਜਾਨੀ ਆ।
ਉਹ ਵੀ ਬਾਹਰ ਅੰਦਰ ਵਗ ਜਾਂਦੀ ਐ ਕਿ ਘਰੀ ਰਹਿੰਦੀ ਐ?
ਬਾਹਰ ਅੰਦਰ ਜਾਂਦੀ ਤਾਂ ਜ਼ਰੂਰ ਆ, ਹੁਣ ਗੱਲ ਕੀਤੀ ਦੂਰ ਨਾ ਹੋ ਜੇ। ਗੱਲ ਕਰ ਕੈਲੇ ਤੋਂ ਚੋਰੀ ਹੋ ਜਾਂਦੀ ਆ, ਬਸੱਕ ਤੂੰ ਦੇਖ ਲਈ।
ਕਿਵੇਂ? ਉਹ ਤਾਂ ਮੈਨੂੰ ਪਤਾ ਹੈ, ਇਹ ਤਾਂ ਸੱਜਰਾ ਨਾ ਕੋਈ ਚੀਜ਼ ਦਬਾਉਂਦਾ ਨਾ ਕਰਦਾ, ਫਿਰ ਐ ਫਿਰ
ਵੀ ਚੀਜ਼ਾਂ ਲੈਣ ਤਾਂ ਬੰਦੇ ਨੇ ਜਾਣਾ ਹੁੰਦਾ, ਚਾਹੇ ਕਾਮਲਾ ਹੀ ਆ ਬੰਦਾ, ਬੰਦੇ ਦੇ ਨਾਲ ਹੀ ਜਾਊ ਜਨਾਨੀ।
ਹਾਂ
ਉਹ ਤਾਂ ਕੀ ਪਤਾ ਕਿਵੇਂ ਜਾਂਦੀ ਹੈ ਕਿਵੇਂ ਨਾ, ਕੱਲੀ ਜਾਂਦੀ ਹੈ ਜਦੋਂ।
ਕੱਲੀ ਜਾਂਦੀ ਐ।
ਆਹੋ, ਦੱਸਦੀ ਵੀ ਨਹੀਂ ਕਿਸੇ ਨੂੰ। ਕਈ ਵਾਰੀ ਮੈਂ ਕਿਹਾ, ਮੈਂ ਕਿਹਾ ਨੀ ਜੇ ਜਾਨੀ ਹੁੰਨੀ ਆ ਮੈਨੂੰ ਨਾਲ ਲੈ ਜੀ ਪ੍ਰੀਤ ਗੁਲਾਬੋ। ਨਾ ਨਾ ਭੈਣੇ, ਮੈਂ ਤਾਂ ਆਪਦੀ ਪ੍ਰੀਤ ਸਹੇਲੀ ਨੂੰ ਮਿਲਣ ਜਾਨੀ ਆ। ਪਤਾ ਨਹੀਂ ਪ੍ਰੀਤ ਬੰਦਾ ਕਿ ਪ੍ਰੀਤ ਜਨਾਨੀ ਆ, ਐ ਨਹੀਂ ਪਤਾ।
ਤੂੰ ਤਾਂ ਗੱਲ ਕੋਈ ਹੋਰ ਹੀ ਗੋਲ ਮੋਲ ਜੀ ਕਰ ਗਈ। ਮੈਂ ਤਾਂ ਤੇਰੇ ਲਵੇ ਕੁਛ ਪੁੱਛਣਾ ਏ, ਤੂੰ ਤਾਂ ਮੈਨੂੰ ਚੱਕਰਾਂ 'ਚ ਪਾਤਾ।
ਮੈਂ ਕਿਹਾ ਹੁਣ ਤੂੰ ਦੇਖ, ਤੂੰ ਘਰੇ ਰਹੇ 24 ਘੰਟੇ ਰਹੇਗਾ, ਤੈਨੂੰ ਪਤਾ ਹੀ ਲੱਗ ਜਾਣਾ ਵੀ ਕਿਸ ਤਰ੍ਹਾਂ ਦੀ ਹੈਗੀ ਤੇਰੀ ਭਰਜਾਈ।
ਮੈਂ ਤਾਂ ਤੇਰੇ ਲਵੇ ਐਂ ਭੱਜਿਆ ਆ, ਮੈਂ ਕਿਹਾ ਉਹਨੂੰ ਰਗ ਰਗ ਦਾ ਭੇਤ ਹੋਊਗਾ ਤੇ ਮੇਰੀ ਰੋਟੀ ਟੁੱਕ ਦਾ ਵੀ ਇੱਥੇ ਹੀ ਇੰਤਜ਼ਾਮ ਹੋ ਜੂ।
ਜਿਹੜਾ ਭੇਤ ਸੀ।
ਮੈਂ ਕਿਹਾ ਹੁਣ
ਰੋਟੀਆਂ ਤਾਂ ਤੈਨੂੰ ਮਿਲਣਗੀਆਂ, ਮੈਂ ਤੈਨੂੰ ਕਹੀ ਤਾਂ ਜਾਨੀ ਆ, ਹੈਗੀ ਹੈਗੀ ਜਨਾਨੀ ਉਹ ਟਾਈਪ ਦੀ ਉਹ।
ਕਿਹੜੇ ਟਾਈਪ ਦੀ?
ਮੈਨੂੰ ਨਹੀਂ ਪਤਾ ਹੈਗਾ, ਬਸ ਹੁਣ ਤੈਨੂੰ ਮੈਂ ਸਾਰੀਆਂ ਗੱਲਾਂ ਦੱਸਤੀਆਂ, ਹੁਣ ਤੈਨੂੰ ਮੈਂ ਸਿੱਧਾ ਤਾਂ ਦੱਸਣ ਨਹੀਂ ਲੱਗੀ, ਤੂੰ ਤਾਂ ਆਪ ਫਿਰ ਅੰਤਰੇ ਲੈਣਾਗਾ, ਜਿਵੇਂ ਮਰਜ਼ੀ ਸਮਝ ਲਾ।
ਮੈਨੂੰ ਐਂ ਲੱਗਦਾ ਤੂੰ ਉਹ ਤੋਂ ਜੈਲਸੀ ਜੀ ਖਾਨੀ ਹੈਗੀ।
ਵੇ ਨਾ ਲੈ, ਮਸਾਂ ਤਾਂ ਕੈਲੇ ਦਾ ਘਰ ਵਸਿਆਗਾ, ਮਸਾਂ ਤਾਂ ਉਹਨੂੰ ਵਿਆਹ ਹੋਇਆ, ਤੇਰਾ ਨਾ ਹੋ ਗਿਆ।
ਹੈਂ? ਮੈਂ ਤਾਂ ਕਰਾਇਆ ਨਹੀਂ, ਅੱਜ ਵੀ ਪਿੱਛੇ ਫਿਰਦੀਆਂ ਨੇ।
ਕਰਾ ਲੈਂਦਾ ਫਿਰ ਹੁੰਦਾ ਨਹੀਂ। ਅੱਛਾ ਤੇਰੇ ਬੇ ਬਸ ਰਹਿਣ ਦੇ ਰਹਿਣ ਦੇ ਰਹਿਣ ਦੇ।
ਹਾਂ, ਇਹੀ ਜੀ ਕੋਈ ਗੱਲ ਨਹੀਂ, ਜੇ ਤੇਰੇ ਚਿੱਤ ਚ ਐ ਵਹਿਮ ਆ ਭੁਲੇਖਾ ਗਾ ਵੀ ਨਾ ਐਵੇਂ ਆ ਲੰਡਾ। ਹੈਂ,
ਤੁਰਦਾ ਤਾਂ ਐਂ ਲੱਗਦਾ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ, ਕਲਫ ਕਰ ਲੈਂਦਾ ਕੱਲਾ ਬਣ ਜਾਂਦਾ ਮੁੰਡਾ।
ਐ ਤਾਂ ਮੈਨੂੰ ਪਤਾ ਨਹੀਂ ਵੀ ਪੰਪ ਪਾਇਆ ਕਿ ਬੁਲਬੁਲਾ ਪਾਇਆ ਗਾ, ਪਰ ਇਹੀ ਜੀ ਕੋਈ ਗੱਲ ਨਹੀਂ, ਅੱਜ ਵੀ ਤਾਂ ਹੈਗੀਆਂ ਨੇ 7-8 ਪਿੱਛੇ।
ਰਹਿਣ ਦਿਆ ਕਰ। ਹਾਏ ਮੈਂ ਮਰ ਜਾ ਵੇ, ਤੂੰ ਏਡਾ ਲੁੱਚਾ ਵੇ, ਏਡਾ ਠਰਕੀਆਂ।
ਹਾਂ, ਉਹ ਤਾਂ ਮੈਂ ਆਏ ਨੀ, ਮੈਂ ਗੱਲ ਨਹੀਂ ਕਰਦਾ, ਉਹ ਗੱਲ ਕਰਦਾ ਜੇ ਮੈਂ ਵਿਆਹ ਸ਼ਾਦੀ ਕਰਵਾਉਣੀ ਹੋਈ ਨਾ ਹੋ ਜੂਗੀ ਮੇਰੀ, ਕੋਈ ਇਹੀ ਜੀ ਗੱਲ ਹੈ ਨਹੀਂ ਵੀ ਨਾ ਹੋਵੇ।
ਅੱਛਾ ਅੱਛਾ ਵੇ ਮੈਂ ਕਰਵਾ ਲਾ, ਕਿਉਂ ਦਰ ਦਰ ਫਿਰਦਾ ਭੜਕਦਾ?
ਉਹ ਫਿਰ ਮੈਂ ਕਹਿੰਦਾ ਸੀ ਹੁਣ ਕਰਵਾ ਕੇ ਕੀ ਕਰਾਂਗੇ, ਕੌਣ ਸਾਮੂ ਜਵਾਕ ਜੱਲੇ ਹੈਂ?
ਪਰ ਹੁਣ ਤਾਂ ਘਰੇ ਹੀ ਆ ਗਈ, ਹੁਣ ਤਾਂ ਲੋੜ ਹੀ ਨਹੀਂ, ਲੋੜ ਹੀ ਨਹੀਂ ਵਿਆਹ ਕਰਾਉਣ ਦੀ ਘਰੇ ਤਾਂ।
ਰੋਟੀ ਟੁੱਕ ਦੀ ਆਪਾਂ ਨੂੰ ਰੋਟੀ ਟੁੱਕ ਮਿਲੀ ਜਾਂਦਾ ਹੈਗਾ।
ਰੋਟੀ ਟੁੱਕ ਛੱਡ, ਸਭ ਕੁਛ ਮਿਲੂ ਹੁਣ ਤਾਂ, ਟੈਨਸ਼ਨ ਨਾ ਲੈ।
ਹਾਂ, ਐ
ਹੋਰ ਦੱਸ, ਚਾਹ ਬਣਾ ਕੇ ਲਿਆਵਾਂ? ਮੈਂ ਤਾਂ ਕੱਪੜੇ ਹੀ ਤੇਹਾਂ ਲਾਈ ਜਾਂਦੀ, ਤਾਂ ਫੇਰ ਵੀ ਲਾ ਲੂੰ।
ਚਾਹ ਤਾਂ ਪੀ ਕੇ ਜਾਵਾਂਗੇ, ਰੋਟੀ ਵੀ ਖਾਵਾਂਗੇ, ਐਂ ਤਾਂ ਤੇਰੇ ਹੱਥ ਦੀ ਬਾਹਲੇ ਚਿਰ ਹੋ ਗਿਆ, ਮੈਂ ਕਿਹਾ ਰੋਟੀ ਟੁੱਕ ਤਾਂ ਖਾਵਾਂਗੇ, ਦੇਖੀਏ ਕਿ ਸਵਾਦ ਬਦਲਿਆ ਹੱਥ ਦਾ ਕਿ ਨਾ।
ਅੱਛਾ ਚੱਲ ਕੋਈ ਗੱਲ ਨਹੀਂ, ਬਣਾ ਦੇਣੀ। ਵੇ ਮੇਰੇ ਹੱਥਾਂ ਦਾ ਸਵਾਦ ਨਹੀਂ ਬਦਲਦਾ, ਤੇਰੇ ਮੂੰਹ ਦਾ ਸਵਾਦ ਤਾਂ ਭਾਵੇਂ ਬਦਲ ਜੇ ਹੁਣ ਹੋਰ ਪਾਸੇ। ਕੋਈ ਨਾ ਬਣਾਉਣੀ ਆ ਮੈਂ।
ਐਂ ਤਾਂ ਫਿਰ ਅਸੀਂ ਤਾਂ ਫਿਰ ਢਾਬਿਆਂ ਢੁੱਬਿਆਂ ਤੇ ਰੋਟੀ ਖਾ ਲਾਣੇ ਆ ਨਾ, ਤਾਂ ਕਰਕੇ ਫਿਰ ਸਾਡੇ ਦਾ ਸਵਾਦ ਬਦਲਦੀ ਰਹਿੰਦੇ ਆ।
ਚੱਲ ਚੱਲ ਪੈ ਜਾ, ਕੋਈ ਨਾ ਢੂਹੀ ਸਿੱਧੀ ਕਰ ਲਾ, ਲਿਆਉਣੀ ਆ ਬਣਾ ਕੇ ਮੈਂ।
ਮਿੱਠੋ ਪੈਨਾ ਮੈਂ ਕੋਈ ਨਹੀਂ। ਇਹ ਸੱਜਰੇ ਦੀ ਕੀ ਕਹਿ ਗਈ ਯਾਰ, ਮੈਨੂੰ ਤਾਂ ਗੱਲ ਫਿਰ ਕੋਈ ਟੇਢੀ ਲੱਗਦੀ ਐ। ਜਿਹੜੇ ਹਿਸਾਬ ਨਾਲ ਲੜਾਈ ਪੜਾਈ, ਇਹ ਤਾਂ ਘਰ ਪੱਟਣ ਵਾਲਾ ਕੰਮ ਹੋ ਗਿਆ। 2 ਨੰਬਰੀ 10 ਨੰਬਰੀ ਜਨਾਨੀ ਬਣ ਗਈ ਇਸ ਹਿਸਾਬ ਨਾਲ ਤਾਂ। ਜੇ ਫਿਰ ਵੀ ਮਤਲਬ ਕੋਈ ਉਹ ਗੱਲ ਦੀ ਤਹਿ ਤੱਕ ਜਾਣਾ ਪਊ, ਜੜ ਫਰੋਲਣੀ ਪਊ ਵੀ ਅਸਲ ਦੇ ਵਿੱਚ ਨਾ ਇਹ ਕਰਦੀ ਕੀ ਐ, ਕਿੱਥੇ ਜਾਂਦੀ ਐ, ਕਿਹਦੇ ਕੋਲੇ ਜਾਂਦੀ ਐ, ਹੈਂ ਕੀ ਕਾਰਨ ਹੋਇਆ। ਚੱਲ ਮਿੱਠੋ ਤੂੰ ਹੀ ਕਰਾਵਾਂਗੇ ਇਹ ਵੀ ਕੰਮ, ਵੀ ਤੂੰ ਭੇਤ ਤਾਂ ਲੈ ਹੁਣ ਸਮਾਰ ਕੇ, ਹੋਰ ਨਹੀਂ ਮੇਰੇ ਕਰਕੇ ਹੀ ਲੈ ਲਾ।
ਲੈ ਧੁੱਪ ਵੀ ਬਾਹਲੀ ਹੋਈ ਪਈ ਐ।
ਉਹ ਕਿਵੇਂ ਐ?
ਵੇ ਵਧੀਆ ਵਧੀਆ ਕਹਿ ਲਿਆ, ਤੂੰ ਕਿੱਧਰ ਜਾਨਾ ਟਾਪ ਗੇਰ ਪਾਈ ਹਾਈ?
ਓਏ ਟਾਪ ਗੇਅਰ ਕਿੱਥੇ ਪਾਇਆ, ਗੇਅਰ ਤਾਂ ਛੋਟੇ ਹੀ ਲਾਇਆ ਹੋਇਆ।
ਛੋਟਾ ਕਿਉਂ ਖਾਦਾ ਨੀ ਮਾਲ ਪੱਤਾ?
ਉਹ ਮੇਰੀ ਗੱਲ ਸੁਣ, ਤੇਰੀ ਭੈਣ ਨੇ ਤਾਂ ਦਿੱਤੇ ਨੀ ਗੇ, ਤੇਰੇ ਕੋਲੇ ਲੈ ਜਾਂਦਾ ਸੀ ਪੈਸੇ ਲੈਣ।
ਬੇ ਤੂੰ ਫਿਰ ਪਹਿਲਾਂ ਕਹਿੰਦੇ ਮਰਨੇ ਆ ਵੀ ਮੈਂ ਪੈਸੇ ਲੈਣ ਜਾਂਦਾ ਸੀ, ਤੇਰੀ ਭੈਣ ਨੇ ਤਾਂ ਦਿੱਤੇ ਨਹੀਂ ਤੇਰੇ ਤੋਂ ਲੈਣ, ਫਿਰ ਤੂੰ ਅੱਗੇ ਕਿਹੜਾ ਲਿਆਉਂਦਾ ਨਹੀਂ ਫੜ ਕੇ ਵਗ ਜਾਂਦਾ। ਤੂੰ ਐਂ ਕਰ, ਪੈਸੇ ਤਾਂ ਨਾ ਅੱਜ ਮੈਂ ਵੀ ਕਿਸੇ ਪਏ ਤਾਂ ਹੈਗਾ ਸੀ 5000 ਰੁਪਈਆ, ਗੱਲ ਕਰਨਾ ਕੋਈ ਡੱਡ ਭੈਣ ਆ ਗਈ ਉਧਾਰੇ ਲੈ ਗਈ ਮੈਥੋਂ।
ਓਏ ਜਵਾਬ ਨਾ ਦੇ ਮੇਰਾ ਤਾਂ।
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ, ਅੱਗੇ ਤੈਨੂੰ ਜਵਾਬ ਦਿੱਤਾ, ਤੇਰਾ ਹੱਲ ਤਾਂ ਕਰੂੰਗੀ। ਤੂੰ ਐਂ ਕਰ, ਤੇਰੇ ਬਾਈ ਦੇ ਡੱਬੇ 'ਚ ਪਈ ਆ ਚਮਚਾ ਕੁ, ਤੂੰ ਉਹੀ ਖਾਇਆ।
ਓਏ ਤੂੰ ਹੀ ਉਹੀ ਗੱਲ ਹੈ, ਕਹਿੰਦੇ ਤੂੰ ਹੀ ਮੇਰਾ ਖਿਆਲ ਰੱਖਦੀ ਐ, ਤਾਂ ਹੀ ਤੇਰੇ ਕੋਲੇ ਮੈਂ ਆਉਂਦਾ ਜਾਂਦਾ ਰਹਿਣਾ।
ਮੈਂ ਚੱਲ ਕੋਈ ਨਾ, ਮੈਂ ਤਾਂ ਐਂ ਸੋਚਦੀ ਆਂ ਕਿ ਦੋਨੇ ਭਾਈ ਸੀਗੇ ਵਧੀਆ, ਤੂੰ ਵਿਆਹ ਹੈ ਗਿਆ, ਚੱਲ ਤੁਹਾਡਾ ਘਰ ਵਸਦਾ ਹੋ ਗਿਆ, ਚੱਲ ਊਂ ਤਾਂ ਵਧੀਆ ਠੀਕ ਰਹਿੰਦੀ ਆ ਪ੍ਰੀਤ।
ਉਹ ਵਧੀਆ ਹੈਗਾ, ਟਾਈਮ ਪਾਸ ਜਾ ਹੋਈ ਜਾਂਦਾ।
ਟਾਈਮ ਪਾਸ ਕਿਉਂ ਹੋਈ ਜਾਂਦਾ, ਐਡੀ ਸੋਹਣੀ ਸੁਨੱਖੀ ਪੜ੍ਹੀ ਲਿਖੀ।
ਹੁਣ ਜਦੋਂ ਜਦੋਂ ਮਿਲਦੀ ਨਹੀਂ ਖਾਣ ਨੂੰ, ਉਹੀ ਗੱਲ ਆ, ਹੁਣ ਟਾਈਮ ਪਾਸ ਹੈ।
ਬੇ ਮਰਨਿਆ, ਬੇ ਮਰਨਿਆ, ਵਿਆਹਿਆ ਗਿਆ ਬੇ, ਹੁਣ ਤੂੰ ਆਹ ਕਾਲੀ ਨਾਗਣੀ ਜਾਂ ਭੁੱਕੀ ਛੱਡ ਕੇ ਜਨਾਨੀ ਗੱਲ ਹੋ ਜਾ, ਉਹ ਤੋਂ ਲੈ ਲਿਆ ਕਰ ਜਿਹੜਾ ਸਰੂਰ ਲੈਣਾ ਹੁੰਦਾਗਾ। ਮਰਨਿਆ
ਓਏ ਸਰੂਰ ਉਦੋਂ ਕਿੱਥੋਂ, ਜਦੋਂ ਖਾਧੀ ਹੋਵੇ ਫੇਰ ਲੱਗਦੀ ਐ, ਜੇ ਲੱਗਦਾ ਮਿੰਨੀ ਮਿੰਨੀ ਕਣੀ ਪੈਂਦੀ ਹੋਵੇ।
ਮਰਨ ਜੋਗਰਾ। ਬੇ ਭੁੱਕੀ ਖਾਦੇ ਬਿਨਾਂ ਤੇਤੋਂ ਕੁਛ ਹੁੰਦਾ ਨਹੀਂ ਫਿਰ ਮਰਨਿਆ।
ਮੈਥੋਂ ਕਿੱਥੇ ਹੁੰਦਾਗਾ ਹੁਣ, ਜਾਂ ਪਈ ਵੀ ਐ ਉੱਥੇ ਡੱਬੀ।
ਬੇ ਡੱਬਾ ਤਾਂ ਪਿਆਗਾ, ਉਹ ਗੱਲ ਕਰ ਤੂੰ ਸਾਰੀ ਨਾ ਖਾ ਜੀ, ਆਥਣੇ ਹੋ ਕਿਤੇ ਮੈਨੂੰ ਕੁੱਟਣ ਡਏ ਜੇ ਵੀ ਕਿਹਨੂੰ ਫੜਾਤੀ ਚੱਕ ਕੇ ਭੁੱਕੀ।
ਓਏ ਚਮਚਾ ਵਿੱਚ ਪਿਆ ਉਹਦੇ।
ਬੇ ਚਮਚਾ ਉੱਥੋਂ ਚੱਕ ਲਈ, ਬਾਹਰ ਖੁੱਲੇ ਹੀ ਪਿਆ, ਮੈਂ ਆਉਣੀ ਆ, ਮੈਂ ਮਾੜਾ ਜਿਹਾ ਪ੍ਰੀਤ ਕੋਲੇ ਜਾ ਆਵਾਂ।
ਚੱਲ ਮੈਂ ਲਾਉਣਾ ਪ੍ਰੀਤਾਂ ਫਿਰ ਅੱਜ।
ਬੇ ਜਾਹਾ, ਤੇਰਾ ਤਾਂ ਸਾਰਾ ਦਿਨ ਇਹੀ ਕੰਮ ਰਹਿੰਦਾ, ਮਰ ਜਾਣਾ ਨਾ ਹੋਵੇ ਲਾ ਹੈਂ। ਘਰੇ ਐਡੀ ਸੋਹਣੀ ਸੁਨੱਖੀ ਨਾਰ ਬੈਠੀ ਹੋਵੇ, ਬੰਦੇ ਦਾ ਦੇਖ ਦੇਖ ਲੂ ਕੰਡਾ ਖੜਾ ਹੁੰਦਾਗਾ, ਤੇ ਇਹ ਫਿਰਦਾ ਭੁੱਕੀਆਂ ਖਾ ਖਾ ਕੇ, ਤਾਂ ਹੀ ਤਾਂ ਜਨਾਨੀ ਨਹੀਂ ਖੜਦੀ। ਲੈ ਜਾ ਕੇ ਆਵਾਂ ਉਹਦੇ ਕੋਲ। ਲੈ ਪਤਾ ਨਹੀਂ ਘਰੇ ਹੋਊਗੀ ਕਿ ਭੈਣਾ, ਐ ਨਹੀਂ ਪਤਾ ਉਹਦਾ ਜੇਠ ਹੀ ਬੈਠਾ ਹੋਵੇ ਘਰੇ। ਚੱਲ ਪੁੱਛਦੀ ਹੈਗੀ, 2 ਮਿੰਟ ਦਮ ਲੈ ਕੇ ਫੇਰ ਜਾ ਕੇ ਆਵਾਂਗੀ ਦੁਕਾਨ ਤੇ। ਨੀ ਪ੍ਰੀਤ, ਨੀ ਪ੍ਰੀਤ, ਬੂ ਮੈਂ ਮਰ ਜਾ, ਫੋਨ 'ਚ ਖੁੱਬੀ ਪਈ ਐ।
ਆ ਜਾ ਭੈਣੇ, ਮੈਨੂੰ ਤਾਂ ਨਾ ਪਤਾ ਨਹੀਂ ਲੱਗਿਆ, ਮੈਂ ਨਾ ਕਿਤੇ ਜਾਣ ਦੀ ਤਿਆਰੀ ਕਰੀ ਜਾਂਦੀ ਸੀਗੀ।
ਦੇਖ ਲੈ, ਤਾਂ ਭਰੀ ਬੈਠੀ ਬੈਗ ਕੱਪੜਿਆਂ ਦਾ, ਕਿਤੇ ਊਂ ਤਾਂ ਨਹੀਂ ਰੁੱਸ ਕੇ ਜਾਂਦੀ ਮੇਰੇ ਜੇਠ ਨਾਲ।
ਨਹੀਂ ਨਹੀਂ, ਜੇਠ ਨਾਲ ਤਾਂ ਕਾਹਦਾ ਰੁੱਸ ਕੇ ਜਾਣਾ ਸੀ, ਜੇਠ ਤਾਂ ਸੁੱਖ ਨਾਲ ਮਸਾਂ ਆਇਆ ਗਾ ਕੁੜੇ।
ਅੱਛਾ
ਹਾਂ, ਉਹਦੇ ਨਾਲ ਕਿਉਂ ਭਲਾ ਨਹੀਂ ਮੈਂ ਰੁੱਸ ਕੇ ਜਾਊਂ।
ਚੱਲ ਵਧੀਆ ਗੱਲ ਹੈਗੀ। ਹੋਰ ਦੱਸ।
ਤੂੰ ਦੱਸ, ਤੂੰ ਕਿਵੇਂ ਗੇੜਾ ਮਾਰ ਲਿਆ ਅੱਜ, ਕਿਵੇਂ ਤੈਨੂੰ ਯਾਦ ਆ ਗਈ?
ਨਹੀਂ ਬਸ ਘਰੇ ਕੰਮ ਨਿਬੜੇ ਪਏ ਸੀ, ਮੈਂ ਆਖਾਂ ਮੈਂ ਕਿਹਾ ਚੱਲ ਦੁਕਾਨ ਤੇ ਜਾ ਕੇ ਆਉਂਦੀ ਹਾਂ, ਕੋਈ ਡਿਪੂ ਚ ਸੂਟ ਹੀ ਲੈ ਆਵਾਂਗੇ ਦੇਖ ਕੇ। ਮੈਂ ਕਿਹਾ ਚੱਲ ਪ੍ਰੀਤ ਨੂੰ ਪੁੱਛਦੀ ਹੈਗੀ, ਨਾ ਮੈਂ ਨਹੀਂ ਤਾਂ ਬੈਤਲ ਕੱਲੀ ਕੋਈ ਨਿਕਲ ਜਾਂਦੀ ਗਾ, ਮੈਂ ਨਾਲ ਵੀ ਨਹੀਂ ਲਿਜਾਂਦੀ ਹੈਗੀ।
ਕੱਲੀ ਕੋਈ ਨਹੀਂ ਆਂਦੀ, ਮੈਨੂੰ ਤਾਂ ਨਾ ਮੇਰੇ ਜੇਠ ਲੈ ਕੇ ਜਾਊਗਾ। ਆ ਸਕੂਟਰੀ ਨਹੀਂ ਜਿਹੜੀ ਨਵੀਂ ਕਢਾਈ ਗਈ ਉਹਨੇ, ਆਹੀ ਵਾਲੀ ਪੈਟਰੋਲ ਤੋਂ ਬਿਨਾਂ ਚੱਲਦੀ ਆ ਜਿਹੜੀ ਐਕਟਿਵਾ, ਕੀ ਕਹਿੰਦੇ ਉਹਨੂੰ, ਬੈਟਰੀ ਵਾਲੀ ਸੱਚ।
ਐਕਟਿਵਾ। ਅੱਛਾ, ਬੈਟਰੀ ਵਾਲੀ।
ਹਾਂ, ਉਹ ਕਹਿੰਦਾ ਤੈਨੂੰ ਇੱਥੇ ਪਿੰਡਾਂ ਵਾਲੇ ਕਿਹੜੇ ਸੂਟ ਹੁੰਦੇ ਆ, ਨਾਲੇ ਤੁਹਾਨੂੰ 100 200 ਮਹਿੰਗਾ ਲਾਉਂਦੇ ਆ, ਕਹਿੰਦੇ ਤੈਨੂੰ ਉੱਥੋਂ ਸ਼ਹਿਰ ਚੋਂ ਦਵਾ ਕੇ ਲਿਆਉਂਗਾ ਵਧੀਆ।
ਬਸ ਫੇਰ ਤੂੰ ਤਾਂ ਪੱਟੀ ਗਈ, ਜਮਾ ਪੱਟੀ ਗਈ।
ਨਾ ਮੈਂ ਕਾਹਦੇ ਨਾਲ ਪੱਟੀ ਗਈ ਕੁੜੀ, ਤੂੰ ਕਿਹੋ ਜਿਹੀਆਂ ਗੱਲਾਂ।
ਨਹੀਂ ਤੂੰ ਜੇਠ ਨਾਲ ਸਕੂਟਰੀ ਤੇ ਜਾਵੇਂਗੀ, ਤੈਨੂੰ ਸ਼ਰਮ ਨਹੀਂ ਆਉਂਦੀ? ਪਿੰਡ 'ਚ ਥੂ ਥੂ ਕਰਾਵੇਂਗੀ, ਸਰੀਕੇ ਦੇ ਨੱਕ ਵਢਾਵੇਂਗੀ ਜਮਾ ਤੂੰ ਤਾਂ।
ਨਾ ਇਹ ਚ ਸ਼ਰਮ ਵਾਲੀ ਕਿਹੜੀ ਗੱਲ ਆ, ਉਹ ਕਿਹੜਾ ਕੋਈ ਬਗਾਨਾ ਬੰਦਾ, ਜੇਠ ਹੀ ਹੈਗਾ।
ਨਹੀਂ ਕਦੇ ਘਰ ਵਾਲੇ ਨਾਲ ਤਾਂ ਤੂੰ ਗਈ ਨਹੀਂ, ਚੰਗਾ ਭਲਾ ਮੋਟਰਸਾਈਕਲ ਵੀ ਜਾਣਦਾ, ਜੇਠ ਨਾਲ ਤਾਂ ਤੂੰ ਉਹਦੀ ਕਹਿ ਕਹਿੰਦੀ ਐਕਟਿਵਾ ਤੇ ਬਹਿ ਕੇ ਜਾਊਂਗੀ ਲੈ ਮੈਂ ਤਾਂ।
ਘਰ ਵਾਲਾ ਤਾਂ ਕੰਜਰ ਆ, ਕਦੇ ਲੈ ਕੇ ਵੀ ਗਿਆ ਹੈਗਾ ਮੈਨੂੰ, ਢਹਿ ਜਾਣਾ, ਉਹ ਤਾਂ ਲੋਕਾਂ ਦੀਆਂ ਬੁੜੀਆਂ ਦੇ ਪੈਰ ਚੱਟਦਾ ਰਹਿੰਦਾ ਹੈਗਾ।
ਕਦੇ ਜੇ ਲੈ ਕੇ ਜਾਊ ਤਾਂ ਹੀ ਜਾਊਂਗੀ।
ਨੀ ਬੱਸ ਕਰਿਆ ਕਰ, ਮੇਰੇ ਦਿਓਰ ਨੂੰ ਐਵੇਂ ਨਾ ਨਿੰਦੀ ਜਾਇਆ ਕਰ ਸਾਰਾ ਦਿਨ ਤੂੰ।
ਤੈਨੂੰ ਬੜਾ ਹੇਜ ਆਉਂਦਾ ਦਿਓਰ ਦਾ।
ਨੀ ਬਥੇਰੇ ਹੁਣ ਤੱਕ ਰੋਟੀਆਂ ਮੇਰੇ ਪੱਲੇ ਖਾਂਦੇ ਸੀ ਦੋਨੇ ਭਾਈ, ਉਹੀ ਗੱਲ ਚੱਲ ਵਿਆਹੇ ਕੇ ਮੈਂ ਤਾਂ ਕਹਿੰਦੀ ਆ ਵਧੀਆ ਹੋ ਗਿਆ, ਅੱਡੇ ਵਾਡੇ ਹੋ ਗਏ, ਮਾੜਾ ਮੋਟਾ ਫੇਰ ਵੀ ਸੰਭਲ
ਉਹ ਤਾਂ ਗੱਲ ਤੇਰੀ ਸਹੀ ਹੈ, ਚੱਲ ਮੈਂ ਮੰਨਦੀ ਆ, ਪਰ ਇਹਨੂੰ ਵੀ ਤਾਂ ਸ਼ਰਮ ਚਾਹੀਦੀ ਹੈਗੀ ਵੀ ਹੁਣ ਤਾਂ ਮੇਰਾ ਵਿਆਹ ਹੋ ਗਿਆ, ਵੀ ਮੈਂ ਸਾਰਾ ਘਰ-ਬਾਰ ਸੰਭਾਲਾਂ, ਪਰ ਕਾਹਨੂੰ ਪੀ ਕੇ ਉਹ ਬੋਤਲ ਐਡੀ ਉਹਦੇ ਵਾਂਝੇ ਜਿੱਡੀ, ਕੀ ਕਹਿੰਦੇ ਉਹਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਭੈਣੇ।
ਫਿਰ ਵਧੀਆ।
ਉਹ ਪੀ ਕੇ ਇੱਥੇ ਲਿਟੀ ਜਾਂਦਾ ਰਹਿੰਦਾ ਹੈਗਾ। ਆਹ ਮੰਜਾ ਤੂੰ ਦੇਖਿਆ, ਸਾਡੇ ਘਰੇ 24 ਘੰਟੇ ਡਾਹਿਆ ਪਿਆ ਹੁੰਦਾ ਹੈਗਾ।
ਨੀ ਫੇਰ ਕੀ ਹੋ ਗਿਆ? ਮੋਟਾ ਸੰਤਰਾ ਪੀਂਦਾ ਐ ਤਾਂ ਮੈਨੂੰ ਪਤਾ ਨਹੀਂ, ਸਾਡਾ ਕਿਹੜਾ ਪੀਂਦਾ ਨਹੀਂ, ਸਾਡਾ ਵੀ ਪੀਂਦਾ, ਪਰ ਆਇਆ ਇੰਨਾ ਚ ਵੀ ਬੋਲਦਾ ਨਹੀਂ।
ਪੀਂਦਾ ਭੈਣੇ, ਤੁਹਾਡਾ ਸਮਝਦਾਰ ਤਾਂ ਹੈਗਾ, ਕਦੇ ਤੈਨੂੰ ਪੁੱਠਾ ਸਿੱਧਾ ਬੋਲਿਆ?
ਹਾਂ ਨਾ ਬੋਲਦਾ ਨਹੀਂ।
ਇਹ ਚਾਰੇ ਪੈਰ ਚੱਕ ਕੇ ਪੈਂਦਾ ਮੈਨੂੰ।
ਨੀ ਗਰਮੀ ਅੱਜ ਲਾਈਟ ਹੈ ਨੀ ਗੀ,
ਲੈਟ ਹੁਣੀ ਭੱਜ ਗਈ ਹੈ ਤੇਰੇ ਮੂਹਰੇ ਮੂਹਰੇ।
ਬਾਹਲੀ ਗਰਮੀ ਹੋਈ ਪਈ ਹੈਗੀ ਹਨਾ।
ਕੋਈ ਨਾ ਭੈਣੇ, ਗਰਮੀ ਤਾਂ ਤੈਨੂੰ ਆਪ ਹੀ ਲੱਗ ਜਾਣੀ ਆ। ਹੁਣ ਤੇਰੇ ਘਰੇ ਤਾਂ ਲੱਗਿਆ ਇਨਵਰਟਰ, ਮੇਰੇ ਘਰੇ ਲਾਈਟ ਆ, ਜਦੋਂ ਲਾਈਟ ਆਊਗੀ ਉਹਦੀ ਹਵਾ ਲਾਏਂਗੀ।
ਨਹੀਂ
ਜੇ ਆ ਕੰਜਰ ਚੱਜ ਦਾ ਹੁੰਦਾ ਤਾਂ ਮੈਂ ਵੀ ਕੁਛ ਦਾ ਕੁਛ ਕਰ ਲੈਂਦੀ, ਪਰ ਕਾਹਨੂੰ ਮੇਰੇ ਦੁੱਖਾਂ ਨੂੰ ਛੇੜਦੀ ਆ ਤੂੰ।
ਨੀ ਫੇਰ ਕੀ? ਨੀ ਕੋਈ ਨਾ, ਗੱਲ ਸੁਣ ਮੇਰੀ, ਤੇਰੇ ਜੇਠ ਕੋਲੇ ਬਥੇਰੇ ਪੈਸੇ ਨੇ, ਕਹਿ ਕੇ ਲਵਾ ਲਾ ਇਨਵਰਟਰ ਚੁੱਪ ਕਰਕੇ।
ਹਾਂ, ਜੇਠ ਤੋਂ ਭੈਣੇ ਕੀ ਲਵਾ ਲਾਂ? ਆ ਤੇਰੇ ਵਰਗੀਆਂ ਨਾ ਰਹਿਣ ਨਹੀਂ ਦਿੰਦੀਆਂ ਹੈਗੀਆਂ। ਤੂੰ ਤਾਂ ਹੁਣੀ ਮੇਰੀ ਗੱਲ ਬਣਾਤੀ ਸੀ ਕਿ ਜੇਠ ਨਾਲ ਜਾਏਂਗੀ, ਆਪਦੇ ਪ੍ਰਾਹੁਣੇ ਨਾਲ ਕਿਉਂ ਨਹੀਂ ਜਾਂਦੀ?
ਲੈ ਨੀ ਆਏ ਕਿਉਂ? ਬਾਹਰ ਜਾਏਂਗੇ ਤਾਂ ਲੋਕ ਗੱਲਾਂ ਬਣਾਉਣਗੇ, ਘਰੇ ਕਿਸੇ ਨੂੰ ਕੀ ਪਤਾ ਲੱਗਦਾ ਵੀ ਦਾਲ ਕਾਹਦੀ ਗਲੀ ਜਾਂਦੀ ਹੈਗੀ।
ਪਤਾ ਤਾਂ ਨਹੀਂ ਲੱਗਦਾ ਭੈਣੇ, ਪਰ ਤੇਰੇ ਵਰਗੀਆਂ ਜਾ ਕੇ ਨਾ ਸਾਰੇ ਪਿੰਡ 'ਚ ਖੌਰੂ ਪਾ ਦਿੰਦੀਆਂ ਹੈਗੀਆਂ।
ਨੀ ਮੈਂ ਤਾਂ ਕੀ ਲੈਣਾਗਾ, ਲੈ ਮੇਰਾ ਕਿਹੜਾ ਉਹੀ ਗੱਲ ਸਹੁਰਾ ਨਹੀਂ ਹੈਗਾ ਘਰੇ ਜਾਂ ਮੇਰੇ ਦਿਓਰ ਨਹੀਂ ਹੈਗਾ, ਚੱਲ ਫੇਰ ਕੀ ਹੈ ਵੀ ਜੇਠ ਹੈ ਨਹੀਂ, ਬਥੇਰਾ ਮੈਂ ਤਾਂ ਘਰ ਦਾ ਸਾਰੀ ਚੀਜ਼ ਕੱਲੀ ਕੱਲੀ ਬਣਾ ਰੱਖੀ ਹੈਗੀ, ਕਿਤੇ ਜਾਣ ਦੀ ਲੋੜ ਨਹੀਂ।
ਲੈ ਜੇਠ ਨਹੀਂ ਹੈਗਾ, ਮੇਰੇ ਵਾਲੇ ਨੂੰ ਲੈ ਜਾ, ਇਹਨੂੰ ਜੇਠ ਬਣਾ ਲਾ।
ਨੀ ਫੇਰ ਕੀ ਆ, ਜਾਂਦੇ ਹੀ ਨੇਗੇ ਵਧੀਆ। ਅੱਜ ਵੀ ਗਿਆ ਸੀਗਾ, ਸਵੇਰੇ ਹੀ ਜਾ ਕੇ ਆਇਆ ਹੈਗਾ ਲੰਡਾ ਤਾਂ, ਕਹਿੰਦਾ ਆਖੇ ਭਰਜਾਈ ਰੋਟੀਆਂ ਖਾ ਕੇ ਜਾਊਂਗਾ। ਮੈਂ ਕਿਹਾ ਵੀ ਹੁਣ ਤਾਂ ਨਵੀਂ ਭਰਜਾਈ ਘਰੇ ਆ ਰਹੀ ਆ। ਲੈ ਕਹਿੰਦਾ ਉਹਨੂੰ ਕਾਹਨੂੰ ਔਖੀ ਕਰਨਾਗਾ, ਤੂੰ ਹੀ ਖਵਾ ਦੇ ਦੋ ਰੋਟੀਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਮੈਂ ਤਾਂ ਭੈਣੇ ਰੋਟੀ ਬਣਾ ਕੇ ਰੱਖੀ ਪਈ ਸੀ, ਦਹੀਂ ਵੀ ਉਹਦੇ ਵਾਸਤੇ ਮੰਗਾ ਕੇ ਰੱਖੀ, ਪਰ ਖਾਧੀ ਨਹੀਂ ਕੰਜਰ ਨੇ। ਹੁਣ ਜਦੋਂ ਤੈਨੂੰ ਪਤਾ ਫਿਰ ਬਗਾਨੇ ਤੀਵੀਂ ਦੇ ਹੱਥਾਂ ਦੀਆਂ ਰੋਟੀਆਂ ਚੰਗੀਆਂ ਲੱਗਦੀਆਂ ਨਾ, ਉਦੋਂ ਪਤਾ।
ਨਹੀਂ ਆਏ ਕਿਉਂ ਕਹਿੰਦੀ ਆ ਬਗਾਨੇ ਦੀ ਚੰਗੀਆਂ ਲੱਗਦੀਆਂ ਆਈਆਂ, ਜਦੋਂ ਪਹਿਲੇ ਦਿਨ ਹੀ ਜਾਂਦਾ ਆਉਂਦਾ ਸੀਗਾ ਉਹ ਤਾਂ ਐ ਸੰਗ ਨਹੀਂ ਮੰਨਦਾ ਹੁੰਦਾ।
ਤੂੰ ਤਾਂ ਪੁੱਠਾ ਸੋਚਦੀ ਆ, ਮੈਂ ਮਾੜਾ ਨਹੀਂ ਸੋਚਦੀ ਤੇਰੇ ਬਾਰੇ। ਮੈਂ ਐਂ ਕਹਿੰਦੀ ਆ ਪਿੰਡ 'ਚ ਉਹ ਤੈਨੂੰ ਪਤਾ ਹੈਗਾ ਸਾਰੇ ਫਿਰ ਘਰਾਂ 'ਚ ਗੇੜੇ ਗੂੜੇ ਦੇ ਕੇ ਫੇਰ ਆਊਗਾ ਘਰੇ ਤਾਂ।
ਹਾਂ ਇਹ ਗੱਲ ਤਾਂ ਹੈਗੀ ਹੈਗੀ, ਐਂ ਤਾਂ ਕਹਿੰਦੇ ਨੀ ਹੁੰਦੇ ਓਠਾਂ ਦੀ ਗਧੀ ਮੰਗੋ ਉਹਦੀ ਤਾਂ ਅੱਡੀ ਨਹੀਂ ਲੱਗਦੀ ਕਿਤੇ। ਲੈ ਕੇ ਭੈਣੇ ਨਾ ਮੀਂਹ ਨਾ ਕਣੀ, ਛਤਰੀ ਲਈ ਕੇ ਤੇ ਛਤਰੀ ਲਈ ਫਿਰੇ, ਕਹਿੰਦਾ ਮੈਨੂੰ ਤਾਂ ਧੁੱਪ ਵਾਲੀ ਲੱਗਦੀ ਆ।
ਉਹੀ ਤਾਂ ਗੱਲ ਆ। ਬਸ ਉਹਦੇ ਤੂੰ ਕੀ ਛੇੜਦੀ ਆ ਉਹਦੀਆਂ ਰਮਜਾਂ ਨੂੰ, ਉਹਦੇ ਬਾਰੇ ਤਾਂ ਤੂੰ ਪੁੱਛ।
ਊਂ ਸਿਆਣਾ ਬਥੇਰਾ ਤੇਰਾ ਜੇਠ।
ਸਿਆਣਾ ਤਾਂ ਹੈਗਾ ਗਾ, ਪਰ ਸਿਆਣਾ ਦਾ ਕੀ ਕਰੂੰਗੀ।
ਨੀ ਕੁਛ ਨਹੀਂ ਹੁੰਦਾ ਹੈਗਾ, ਤੇਰਾ ਘਰ ਬਸਿਆ ਰਹੂਗਾ। ਐਵੇਂ ਗੁੱਸਾ ਤਾਂ ਕਰੀ ਨਾ, ਮੂੰਹ ਮਾਲਾ ਮਾੜਾ ਜਿਹਾ ਮੂੰਹ ਬਣਾ ਜੇ ਨਾਲ ਹੀ ਗੱਲ ਕਰਿਆ ਕਰ ਉਹਦੇ ਨਾਲ, ਬਣਾ ਕੇ ਰੱਖੀ ਤੇਰੇ ਜੇਠ ਨਾਲ।
ਮੈਂ ਤਾਂ ਬਥੇਰਾ ਬਣਾ ਕੇ ਰੱਖਦੀ ਹਾਂ, ਬਥੇਰਾ ਉਹਦਾ ਮੋਹ ਕਰਦੀ ਹਾਂ, ਦੁੱਧ 'ਚ ਪੱਤੀ ਪਾ ਕੇ ਉਹਨੂੰ ਦਿੰਦੀ ਹਾਂ, ਦੇਸੀ ਘਿਓ ਦਾ ਚਮਚਾ ਪਾ ਕੇ ਦਿੰਦੀ ਹਾਂ। ਹੈਂ, ਹੁਣ ਤੈਨੂੰ ਦੱਸੀ ਜਾਂਦੀ ਹਾਂ, ਰੋਟੀ ਉਹਨੇ ਘਰੇ ਨਹੀਂ ਖਾਧੀ, ਮੈਂ ਤਾਂ ਦਹੀਂ ਸਾਰਾ ਕੁਛ ਮੰਗਾ ਕੇ ਰੱਖ ਰੱਖਿਆ ਸੀ ਉਹਦੇ ਵਾਸਤੇ, ਲੱਸੀ ਤਾਂ ਮੈਂ ਉਹਨਾਂ ਦੇ ਮੰਗਾਈ ਆਪਣੇ ਕੈਲੇ ਬੁੜੇ ਤੇ।
ਫੇਰ ਨਹੀਂ ਚੱਲ ਸੱਚ ਉਹ ਕਿੱਧਰ ਗਿਆ ਗਾ ਤੇਰੇ ਵਾਲਾ?
ਉਹਦਾ ਪਤਾ ਨਹੀਂ ਕਿੱਧਰ ਨਿਕਲਿਆ ਹੋਊਗਾ, ਇੱਥੇ ਕਿਤੇ ਉਹ ਫਿਰਦਾ ਹੋਊ ਗੇੜੇ ਖਾਂਦਾ, ਤੈਨੂੰ ਪਤਾ ਤਾਂ ਹੈਗਾ ਉਹਨੂੰ।
ਨਹੀਂ ਮੈਂ ਤਾਂ ਪੈਸੇ ਲੈਣ ਆਈ ਸੀਗੀ ਜਿਹੜੇ ਲੈ ਕੇ ਆਇਆ ਸੀ ਕੁੜੇ ਉਹਦੇ, ਕਹਿੰਦਾ ਮੈਂ ਤਾਂ ਭੁੱਕੀ ਨੂੰ ਪੈਸੇ ਘੱਟ ਗਏ, ਆਖੇ ਤੇਰੀ ਭੈਣ ਨੇ ਮੈਨੂੰ ਪੈਸੇ ਦਿੱਤੇ ਨਹੀਂ, ਮੈਨੂੰ ਪੈਸੇ ਦੇ ਦੇ। ਮੇਰੇ ਕੋਲ ਤਾਂ ਕਿਸੇ ਦਾ 5000 ਰੁਪਇਆ ਪਿਆ ਸੀਗਾ, ਉਹਦੇ ਚੋਂ ਲੈ ਆਇਆ 3500, ਤੇ ਕਹਿੰਦਾ ਆਥਣੇ ਫੜਾ ਜੂੰਗਾ ਮੈਂ ਤਾਂ, ਅੱਜ ਉਹ ਹੈ ਹੀ ਨਹੀਂ ਘਰੇ।
ਨਹੀਂ, ਮੈਂ ਤੈਨੂੰ ਬੌਣ ਉਹਨੇ ਕਿਸੇ, ਤੈਨੂੰ ਮੈਂ ਕਿੰਨੀ ਵਾਰੀ ਤਾਂ ਕਿਹਾ ਵੀ ਜੇ ਮੇਰੇ ਤੋਂ ਚੋਰੀਓਂ ਪੈਸੇ ਮੰਗੇ ਤੂੰ ਨਾ ਦਿਆ ਕਰ, ਕੰਮ ਦਾ ਕੋਈ ਕਰਦਾ ਨਹੀਂ।
ਤੇ ਮੁੜ ਕੇ ਕੁੜੇ ਬੌੜਿਆ ਨਹੀਂ ਮੇਰੇ ਕੋਲੇ ਉਹ ਤਾਂ। ਨਹੀਂ ਮੈਨੂੰ ਤਾਂ ਕਹਿੰਦਾ ਕਿ ਉਹ ਤਾਂ ਗਈ ਹੈਗੀ, ਕਹਿੰਦਾ ਮੈਂ ਫੋਨ ਕਰਕੇ ਪੁੱਛ ਲਿਆ, ਉਹ ਕਹਿੰਦੀ ਆ ਕੋਈ ਗੱਲ ਨਹੀਂ ਤੂੰ ਸੋਨੀ ਤੋਂ ਲੈ ਆ ਜਾ ਕੇ।
ਊਂ ਇਹ ਭੈਣੇ ਮੇਰਾ ਨਾਂ ਬਦਨਾਮ ਕਰਦਾ ਰਹਿੰਦਾ, ਮੈਂ ਕੀ ਦੱਸਾਂ ਹੁਣ। ਜੇ ਮੇਰੇ ਕੋਲੇ ਪੈਸੇ ਪਏ ਹੋਣ ਤਾਂ ਮੈਂ ਤੈਨੂੰ ਚੱਕ ਕੇ ਫੜਾ ਦਾਂ, ਮੈਂ ਤਾਂ ਆਪ ਮੇਰੇ ਕੋਲੇ ਹੈ ਨਹੀਂ ਗੇ। ਹੁਣ ਆ ਜੇਠ ਤੋਂ ਲਊਂਗੀ, ਜੇ ਇਹਨੇ ਦੇ ਤੇ ਤਾਂ।
ਹਾਏ ਮੈਂ ਮਰ ਜਾ।
ਮੈਂ ਤਾਂ 5000 ਉਹਨਾਂ ਦੀ ਨੂੰਹ ਦਾ ਦੇਣਾ ਸੀਗਾ ਮੱਗਰ ਕੀ ਦਾ, ਇਹਨੂੰ ਪੁੱਛੂੰਗੀ ਜੇ ਦੇ ਤੇ ਤਾਂ 10,000 ਵਿੱਚੋਂ ਭੈਣੇ ਤੈਨੂੰ ਵੀ ਦੇ ਦੂੰਗੀ।
ਹੋਰ ਭੈਣ ਬਣ ਕੇ ਕਰੀ ਹਿੱਲਾ, ਮੈਂ ਵੀ ਕਿਸੇ ਦੇ ਪੈਸੇ ਪਏ ਸੀ, ਤੈਨੂੰ ਪਤਾ ਗਾ, ਚੱਲ ਹਨਾ ਤੀਵੀਆਂ ਦਾ ਸੌ ਪੜਦਾ ਹੁੰਦਾ, ਇੱਕ ਦੂਜੀ ਦੇ ਫੜ ਕੇ ਰੱਖ ਲੈਨੇ ਆ।
ਪਰ ਮੈਨੂੰ ਤਾਂ ਭੈਣੇ ਐਂ ਵੀ ਸ਼ਰਮ ਆਉਂਦੀ ਆ, ਮੰਗਾ ਕਿਹੜੇ ਮੂੰਹ ਨਾਲ, ਅਗਲਾ ਕਹੂ ਤੇਰਾ ਬੰਦਾ ਕੰਮ ਨਹੀਂ ਕਰਦਾ ਹੈਗਾ ਗਾ।
ਪਤਾ ਹੀ ਹੈਗਾ ਉਹਨੂੰ, ਕਿਹੜਾ ਪਤਾ ਨਹੀਂ ਵੀ ਕੀ ਕਰਦਾਗਾ। ਇਹ ਤਾਂ ਇੰਨਾ ਸ਼ੁਕਰ ਕਰ ਵਿਆਹ ਹੈ ਗਿਆ, ਚੰਗਾ ਹੋ ਗਿਆ।
ਵਿਆਹ ਕੇ ਕਿਹੜਾ ਇਹਨੇ ਰੰਗ ਲਾਤੇ ਹੈਗੇ, ਇਦੋਂ ਤਾਂ ਨਾ ਹੀ ਵਿਆਹਿਆ ਜਾਂਦਾ।
ਨਹੀਂ ਸੱਚ ਮੈਂ ਕਹਿੰਦੀ ਸੀ ਕੋਈ ਦਵਾਈ ਦਵਾਈ ਲੈ ਆ, ਹੁਣ ਤੱਕ ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ, ਕੋਈ ਜਵਾਕ ਜੱਲੇ ਦਾ ਵੀ ਸੋਚ ਲੋ।
ਮੇਰੇ ਕਰਮਾਂ 'ਚ ਕਿੱਥੇ ਤੇਰਾ ਜਵਾਕ ਜੱਲੇ ਦਾ ਕੀ ਕਰੂੰਗੀ? ਜੇ ਇਹਨ ਕੰਮਾਂ ਚੱਜ ਦਾ ਹੋਊਗਾ ਤਾਂ ਤਾਂ ਹੀ ਸੋਚੂੰਗੀ, ਉਹਨੂੰ ਵੀ ਜੰਮ ਕੇ ਇੱਥੇ ਰੋਡਾ ਲਾ ਲਾਂ। ਕੰਮ ਤਾਂ ਇਹ ਹੁਣੀ ਨਹੀਂ ਕਰਦਾ ਹੈਗਾ, ਉਹਨੂੰ ਮੈਂ ਕਿੱਥੋਂ ਉਹਦਾ ਖਰਚਾ ਪਾਣੀ ਕਰੂੰਗੀ?
ਨਹੀਂ ਕੁਛ ਨਹੀਂ ਹੁੰਦਾ ਹੈਗਾ, ਤੇਰੇ ਜੇਠ ਕੋਲੇ ਬਥੇਰਾ ਪੈਸਾ, ਚੁੱਪ ਕਰਕੇ ਤੂੰ ਇੱਕ ਦਾ।
ਜੇਠ ਦਾ ਕੀ ਪਤਾ ਭੈਣੇ ਕਦੋਂ ਦੂਜੀ ਤੀਵੀਂ ਦੇ ਮਗਰ ਲੱਗ ਕੇ ਮਾਰ ਜੇ ਲੱਤ, ਜੇਠ ਦੇ ਮੈਂ ਕਿੰਨੇ ਕੁ ਟਾਈਮ ਪੈਰ ਚੱਟੂੰਗੀ।
ਮੈਨੂੰ ਤੈਨੂੰ ਉਹੀ ਤਾਂ ਕਹਿੰਦੀ ਆ, ਤਿੰਨ ਖੁੰਝੇ ਪਰੌਂਠੇ ਬਣਾ ਬਣਾ ਦੇ, ਤੇਰਾ ਜੇਠ ਤੇਰੇ ਤਾਂ ਪੈਰ ਧੋ ਧੋ ਪੀਊਗਾ।
ਚੱਲ ਕੋਈ ਨਾ, ਤੂੰ ਦੱਸ ਤੇਰੇ ਵਾਸਤੇ ਚਾਹ ਦੀ ਘੁੱਟ ਬਣਾਵਾਂ?
ਨਾ ਬਸ ਗਰਮੀ ਬਹੁਤ ਆ, ਚਾਹ ਕਿੱਥੋਂ ਚੰਗੀ ਲੱਗਦੀ ਆ, ਇੱਕ ਲਾਈਟ ਨਹੀਂ ਖੜਦੀ ਹੈਗੀ। ਹੋਰ ਚੱਲ ਭੈਣੇ ਫਿਰ ਤੂੰ ਤਾਂ ਹੁਣ ਜੇਠ ਨਾਲ ਜਾਏਂਗੀ, ਫਿਰ ਮੈਂ ਤਾਂ ਇਕੱਲੀ ਕੋਈ ਜਾ ਆਉਂਦੀ ਹੈਗੀ।
ਹੋਰ ਉਹ ਲਾਈਟ ਵਾਲਿਆਂ ਨੂੰ ਪਤਾ ਨਹੀਂ ਕੀ ਇਹਨਾਂ ਦੇ ਸਪਲਾ।
ਮੈਂ ਤਾਂ ਸੂਟ ਲਿਆਉਣਾ ਸੀ ਗਰਮੀ ਵਾਲਾ, ਮੈਂ ਕਿਹਾ ਹੋਰ ਲੈ ਆਵਾਂ, ਹਜੇ ਤਾਂ ਗਰਮੀ ਤਾਂ ਨਹੀਂ ਪਤਾ ਕਹਿ ਕਿ ਮਹੀਨੇ ਪਊਗੀ ਹਜੇ।
ਕੋਈ ਨਾ, ਜਿੱਦਣ ਮੈਂ ਗਈ ਦੋ ਸੂਟ ਤੈਨੂੰ ਮੈਂ ਹੋਰ ਲਿਆ ਦੂੰਗੀ, ਜੇਠ ਨੂੰ ਕਹਿ ਦੂੰਗੀ ਕਿ ਤੇਰੇ ਸੂਟਾਂ ਨਾਲ ਕੀ ਉਹਨੂੰ ਦੱਸ ਘਾਟਾ ਪੈਣ ਲੱਗਿਆ ਗਾ।
ਨਹੀਂ ਆਏਂ ਤਾਂ ਕੋਈ ਗੱਲ ਨਹੀਂ। ਚੱਲ ਫਿਰ ਤੁਸੀਂ ਤਾਂ ਭੈਣੇ ਜੇਠ ਭਰਜਾਈ ਜਾਓਗੇ, ਮੇਰੇ ਨਾਲ ਕਿੱਥੇ ਜੋੜੀ।
ਚੰਗਾ, ਤੂੰ ਚਾਹ ਦੀ ਘੁੱਟ ਤਾਂ ਪੀ ਜਾਂਦੀ ਹੁਣ।
ਨਹੀਂ ਨਹੀਂ ਬਸ ਬਸ, ਜਿਉਂਦੀ ਵਸਦੀ ਰਹੇ। ਤੂੰ ਐਂ ਕਰੀ ਮਾੜਾ ਜਿਹਾ ਮੇਰੇ ਪੈਸਿਆਂ ਦਾ ਹੱਲ ਕਰੀ ਭੈਣ ਬਣ ਕੇ, ਚੰਗਾ।
ਹਾਂ ਕੋਈ ਨਾ, ਤੇਰਾ ਹੱਲ ਕਰ ਦੂੰ, ਤੈਨੂੰ ਫੋਨ ਲਾਉਂਗੀ ਮੈਂ ਫਿਰ, ਤੂੰ ਫੜ ਕੇ ਲੈ ਜੀ ਜੇ ਹੱਲ ਹੋ ਗਿਆ ਤਾਂ।
ਹਾਂ ਹਾਂ ਚੰਗਾ, ਨਾ ਕੋਈ ਨਾ ਕੋਈ ਨਾ।
ਗੱਲ ਤਾਂ ਇਹਦੀ ਵੀ ਸਹੀ ਆ, ਨਾਲੇ ਵਧੀਆ ਚੰਗਾ ਪੈਸਾ ਗਾ ਉਹਦੇ ਕੋਲੇ, ਮੈਂ ਤਾਂ ਰਾਣੀ ਬਣੂੰਗੀ ਸਾਰੇ ਘਰ ਬਾਰ ਦੀ। ਉਹ ਚੱਡੂ ਦਾ ਕੀ ਆ, ਇਹ ਤਾਂ ਪੀ ਕੇ ਮੂੰਹ ਤੋਂ ਪਿਆ ਰਹਿੰਦਾ, ਨਾ ਹੀ ਇਹਨੂੰ ਕੋਈ ਪਤਾ ਲੱਗਣਾ, ਘਰ ਦੀ ਗੱਲ ਨਾ ਘਰੇ ਹੀ ਰਹੂਗੀ। ਕਿਹੜੇ ਵੇਲੇ ਹੋ ਗਏ ਉਹਨੂੰ ਡਿੱਕੀ ਜਾਂਦੀ ਨੂੰ, ਟਾਈਮ ਵੀ ਕਿੰਨਾ ਹੋ ਗਿਆ, ਹਜੇ ਤੱਕ ਨਹੀਂ ਆਇਆ, ਪਤਾ ਨਹੀਂ ਕਿੱਥੇ ਰਹਿ ਗਿਆ। ਚੱਲ ਝੁਲਸੀ ਜਾਂਦਾ ਹੋਣਾ ਕਿਤੇ ਸ਼ਰਾਬ, ਹੋਰ ਉਹਨੂੰ ਕੋਈ ਕੰਮ ਆ? ਮੂਤ ਪੀਣ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ। ਲੈ ਮੈਨੂੰ ਐਡਾ ਸੋਹਣਾ ਗਿਫਟ ਲਿਆ ਕੇ ਦਿੱਤਾ, ਮੈਂ ਤਾਂ ਪਾ ਕੇ ਵੀ ਨਹੀਂ ਦੇਖਿਆ ਹੈਗਾ ਗਾ ਮੇਰੇ ਜੇਠ ਨੇ। ਇਹਦੇ ਤੋਂ ਨਾ ਚੂੜੀਆਂ ਵੀ ਨਹੀਂ ਮੈਨੂੰ ਸਰੀਆਂ, ਤੇ ਚੈਨ ਤਾਂ ਮੈਨੂੰ ਲੈ ਕੇ ਕੀ ਦੇਣੀ ਸੀ। ਬੂ ਮੈਂ ਮਰ ਜਾ, ਹਾਏ ਕਿੱਡੀ ਸੋਹਣੀ ਆ।
ਓਏ ਸਾਰਾ ਦਿਨ ਸੀਸੇ ਮੂਹਰੇ ਬੈਠੀ ਰਿਹਾ ਕਰ। ਓਏ ਕੀ ਕਰੀ ਜਾਨੀ ਐ?
ਆ ਗਿਆ ਹੁਣ ਝੁਲਸਿਆ ਮੂੰਹ ਤਾਂ।
ਉਹਦਾ ਪੀਣੀਆਂ ਬੈਲੀਆਂ ਨੇ, ਕਹਿੰਦਾ ਬੈਲ ਪਕਾਉਣੇ, ਡਾਂਗ ਉੱਤੇ ਡੇਰਾ ਬੈਲੀਆਂ ਦਾ।
ਬੈਲੀਆਂ ਦਾ ਤਾਂ ਆਪੇ ਡਾਂਗ ਉੱਤੇ ਡੇਰਾ, ਘਰ ਦਾ ਤਾਂ ਕੋਈ ਤੈਨੂੰ ਫਿਕਰ ਨਹੀਂ ਹੈਗਾ ਗਾ।
ਤੂੰ ਬਾਹਲੀਆਂ ਸ਼ਕੀਨੀਆਂ ਸ਼ਕੂਨੀਆਂ ਜਿਹੀਆਂ ਲਾਈ ਜਾਨੀ ਐ।
ਨਾ ਸ਼ਕੀਨੀ ਲਾਉਣ ਨੂੰ ਕਿਹੜਾ ਤੂੰ ਮੈਨੂੰ ਰਾਣੀ ਹਾਰ ਕਰਾ ਕੇ ਦਿੱਤਾ, ਐਂ ਦੱਸੀ ਮੈਨੂੰ?
ਆਹ ਚੈਨਾ ਚੂਨਾ ਜਿਹੀਆਂ ਕਿਹਨੇ ਲਿਆ ਕੇ ਦਿੱਤੀਆਂ ਤੈਨੂੰ?
ਕਿਹਨੇ ਲਿਆ ਕੇ ਦੇਣੀਆਂ ਸੀਗੀਆਂ? ਜੇਠ ਨੇ ਗਿਫਟ ਕੀਤੀ ਆ ਮੈਨੂੰ, ਭਾਬੀ ਲੱਗਦੀ ਆ ਉਹਦੀ।
ਹੋਰਾਂ ਨਵੇਂ ਜੇਠ ਤਾਂ ਕੱਲ ਨੂੰ ਹੋਰ ਵੀ ਕੁਛ ਕਹੂੰਗਾ ਫਿਰ।
ਨਾ ਐਂ ਕਿਵੇਂ ਕਹੂਗਾ? ਫੇਰ ਕੀ ਹੋ ਗਿਆ ਜੇ ਉਹਨੇ ਮੈਨੂੰ ਚੈਨ ਦੇਤੀ? ਤੇਰੇ ਤੋਂ ਤਾਂ ਕੋਈ ਸਰਿਆ ਵੀ ਨਹੀਂ।
ਓਏ ਮੇਰੀ ਗੱਲ ਸੁਣ, ਕੱਲ੍ਹ ਨੂੰ ਦਾ ਜੇਠ ਕੁਝ ਹੋਰ ਵੀ ਕਹੂੰਗਾ ਤੈਨੂੰ।
ਆਏਂ ਕਿਵੇਂ ਕਹਿ ਦੂਗਾ? ਉਹ ਕੀ ਘਰ ਚੋਂ ਨਹੀਂ ਹੈਗਾ ਗਾ, ਤੇਰਾ ਹੀ ਭਾਈ ਆ, ਉਹ ਕਿਹੜਾ ਕੋਈ ਬਗਾਨਾ ਬੰਦਾ ਹੈਗਾ।
ਓਏ ਚੰਗਾ, ਹੁਣ ਫਿਰ ਮੇਰੀ ਗੱਲ ਸੁਣ, ਬਾਹਲੀਆਂ ਟੌਰਾਂ ਫੋਰਾਂ ਨਾ ਲਾਇਆ ਕਰ ਤੂੰ।
ਹਾਂ। ਨਾ ਟੋਰਾ ਫੋਰਾ ਲਾਉਣ ਨੂੰ ਤੂੰ ਮੈਨੂੰ ਦੱਸ ਦੇ ਕਿਹੜਾ ਮੈਨੂੰ 3700 ਵਾਲਾ ਸੂਟ ਸਮਾ ਕੇ ਦਿੱਤਾ, ਕਿਹੜੀ ਮੈਨੂੰ ਜੁੱਤੀ ਕਰਾ ਕੇ ਦਿੱਤੀ ਹੈਗੀ ਤੂੰ ਚਾਂਦੀ ਦੀ।
ਆ ਚੰਗੇ ਲੀੜੇ ਪਾ ਰੱਖੇ, ਚੰਗੀਆਂ ਛਾਪਾਂ ਪਾ ਲਈਆਂ, ਦੱਸ।
ਇਹ ਤਾਂ ਮੇਰੇ ਪੇਕਿਆਂ ਦੇ ਆ, ਤੂੰ ਦੱਸ ਦੇ ਜਿਹੜਾ ਮੈਨੂੰ ਸੂਟ 250 ਵਾਲਾ ਸੂਟ ਨਹੀਂ ਜੁੜਦਾ ਤੇਰੇ ਤੋਂ।
ਓਏ ਸਾਜ ਬਾਜ ਕੇ ਦੱਸ ਕਿੱਧਰ ਜਾਣੀ ਐ ਤੂੰ?
6-6 ਮਹੀਨੇ ਦਾ ਤੂੰ ਮੈਨੂੰ 250 ਵਾਲਾ ਸੂਟ ਨਹੀਂ ਲੈ ਕੇ ਦੇ ਸਕਦਾ ਹੈਗਾ। ਇਹ ਤਾਂ ਜੇਠ ਹੀ ਚੰਗਾ ਜਿਹਨੇ ਮੈਨੂੰ ਸੋਨੇ ਦੀ ਚੈਨ ਕਰਾ ਕੇ ਲਿਆ ਕੇ ਦਿੱਤੀ ਹੈ।
ਓਏ ਚੰਗਾ,
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤਾਂ ਮੈਂ ਉਹਦੇ ਨਾਲ ਵਿਆਹ ਕਰਾਉਂਦੀ। ਤੇਰੇ
ਓਏ ਹੁਣ ਵਗ ਜਾ ਬਾਬਾ ਗੁਰੂ ਪੈ ਜਾ ਹੁਣ ਆਇਆ।
ਮੇਰੇ ਮੂੰਹ ਚੋਂ ਨਾ ਨਿਕਲਿਆ ਸੀ ਕੁਛ ਹੋਰ। ਮੈਂ ਕਿਉਂ ਪਾਵਾਂ ਤੇਰੇ ਨਾਲ? ਮੈਂ ਤਾਂ ਤੇਰੇ ਨਾਲ ਊਂ ਹੀ ਨਹੀਂ ਪੀਂਦੀ ਮੂੰਹ ਤੋਂ ਪੀਣੇ ਨਾਲ। ਇੱਥੇ ਉਲਟੀਆਂ ਕਰ ਕਰ ਸਾਰੀ ਰਾਤ ਮੇਰੇ ਕੰਨ ਖਾਈ ਜਾਂਦਾ ਰਹਿਣਾ ਗਾ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ ਹੈਗਾ ਗਾ।
ਪਾਣੀ ਪੂਣੀ ਲਿਆ ਕੇ ਦੇ।
ਪਾਣੀ ਲਿਆ ਕੇ ਦੇ, ਨਾਲੇ ਹੋਰ ਲਿਆ ਕੇ ਦੇ। ਲਿਆਉਣੀ ਆ, ਡੰਮਦੀ ਆ ਤੇਰਾ ਮੱਥਾ।
ਓਏ ਮੇਰੀ ਗੱਲ ਸੁਣ, ਮੈਂ ਤੈਨੂੰ ਬਹੁਤ ਪਿਆਰ ਕਰਦਾ ਪ੍ਰੀਤੋ।
ਹਾਂ। ਨਾ ਤੇਰੇ ਪਿਆਰ ਨੂੰ ਕੱਲੇ ਨੂੰ ਮੈਂ ਚੱਟਣਾ, ਜਦੋਂ ਤੂੰ ਕੰਮ ਕਾਰ ਨਹੀਂ ਕਰਦਾ।
ਮੈਨੂੰ
ਮੈਨੂੰ ਤਾਂ ਸਾਰਾ ਕੁਝ ਚਾਹੀਦਾ, ਕੱਪੜਾ ਲੀੜਾ ਵੀ ਚਾਹੀਦਾ, ਘਰ ਦਾ ਸਮਾਨ ਵੀ ਚਾਹੀਦਾ।
ਓਏ ਪ੍ਰੀਤੋ, ਮੈਂ ਰੱਬ ਵਰਗਾ ਤੇਰਾ ਘਰ ਵਾਲਾ, ਮੇਰੇ ਨਾਲ ਧੋਖਾ ਨਾ ਕਰੀਂ।
ਜੇ ਤੂੰ ਰੱਬ ਵਰਗਾ ਹੁੰਦਾ ਨਾ, ਤੈਨੂੰ ਇੰਨਾ ਮੇਰੇ ਨਾਲ ਪਿਆਰ ਹੁੰਦਾ ਨਾ, ਤੇ ਤੂੰ ਕੰਮ ਕਰ ਲਿਆ ਕਰੇ ਸਾਰਾ ਦਿਨ, ਆਹ ਸ਼ਰਾਬ ਨਾ ਝੁਲਸਿਆ ਕਰੇ।
ਨਹੀਂ ਕਿਉਂ ਪ੍ਰੀਤੋ ਮੈਨੂੰ ਮਾਰਦੀ ਆਂ? ਬਹੁਤ ਪਿਆਰ ਕਰਦਾ।
ਕਿਧਰੇ ਨਹੀਂ ਤੂੰ ਮਰਦਾ, ਤੂੰ ਤਾਂ ਮਾਰ ਕੇ ਮਰੇਗਾ 10-15 ਜਣਿਆਂ ਨੂੰ। ਲਿਆ ਕੇ ਦਿੰਨੀ ਆ ਪਾਣੀ ਤੈਨੂੰ।
ਚੰਗਾ ਮੇਰਾ ਪਾਣੀ ਲਿਆ ਪ੍ਰੀਤੋ।